ਹੈ ਕਿ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇਹ ਕਾਬੂ ਰੱਖ ਸਕਦਾ ਇਸ ਬੰਦੇ ਤੋਂ ਸਿਵਾਏ ਪੈਗ ਲਾਉਣ ਤੋਂ ਸ਼ਰਾਬ ਪੀਣ ਤੋਂ ਟਿੱਚਰਾ ਕਰਨ ਤੋਂ ਜ਼ੀਰੋ ਕੋਰ ਕੋਈ ਕੰਮ ਰਹਿ ਗਿਆ ਹੋਰ ਕੋਈ ਕੰਮ ਨਹੀਂ ਰਹਿ ਗਿਆ ਮਿਸ ਗਵਰਨੈਂਸ ਪੰਜਾਬ ਕਰਜਈ ਲਾਅ ਐਂਡ ਆਰਡਰ ਦਾ ਬੁਰਾ ਹਾਲ ਲੋਕ ਫਰੌਤੀਆਂ ਦੇ ਰਿਹਾ ਹਰ ਨਾਮੀ ਗੈਂਗਸਟਰ ਚਾਹੇ ਉਹ ਲੰਡਾ ਚਾਹੇ ਲਾਰੈਂਸ ਬਿਸ਼ਨੂਗਿਆ ਚਾਹੇ ਗੋਲਡੀ ਬਰਾੜਾ ਜਿਹਦੇ ਬਾਰੇ ਇਹਨੇ ਕਹਿਤਾ ਸੀ ਅਸੀਂ ਫੜ ਲਿਆ ਕਿ ਪਾਹੀ ਥੋਟੇ ਤੋ ਤਾਂ ਪੰਜਾਬ ਚ ਇੰਟਰਵਿਊ ਨਹੀਂ ਰੋਕ ਰੀ ਅਮਰੀਕਾ ਤੂੰ ਕਿੱਥੋਂ ਵੜ ਲੈਣਾ ਹੈ ਜਾ ਕੇ ਇਸ ਲਈ ਇਹ ਜਾਂ ਮੁੱਖ ਮੰਤਰੀ ਜਿਹੜਾ ਹਰ ਲਾਅ ਐਂਡ ਆਰਡਰ ਪੱਖ ਤੋਂ ਪੰਜਾਬ ਦੇ ਗਵਰਨੈਂਸ ਪੱਖ ਤੋਂ ਫੇਲ ਹੋ ਗਿਆ ਅੱਜ ਆਨਰੇਬਲ ਹਾਈ ਕੋਰਟ ਚ ਜਿਸ ਗੱਲ ਨੂੰ ਭਗਵੰਤ ਮਾਨ ਜਾਣਦਿਆਂ ਹੋਇਆ ਦਬਾਉਣ ਦੀ ਕੋਸ਼ਿਸ਼ ਕੀਤੀ ਇਹ ਸਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਇਹ ਗੱਲ ਕਹਿ ਕੇ ਨਹੀਂ ਪੰਜਾਬ ਦੇ ਜੇਲ੍ਹ ਤਾਂ ਬੜੇ ਸਿਕਿਉਰ ਨੇ ਉੱਥੇ ਤਾਂ ਜੈਮਰ ਲੱਗੇ ਨੇ ਉੱਥੇ ਤਾਂ ਇੰਟਰਵਿਊ ਹੋ ਹੀ ਨਹੀਂ ਸਕਦੇ ਇਸ ਤੋਂ ਪਹਿਲਾਂ ਵੀ ਇੱਕ ਖਬਰ ਲੱਗੀ ਕਿ ਕਿਵੇਂ 43000 ਕਾਲ ਪੰਜਾਬ ਦੀਆਂ ਜੇਲਾਂ ਚੋਂ ਗੈਂਗਸਟਰਾਂ ਨੇ ਕੀਤੀਆਂ ਨੇ ਉਸ ਗੱਲ ਦੀ ਇੱਕ ਅਡਾ ਇਨਕੁਆਇਰੀ ਚੱਲ ਰਹੀ ਹੈ ਔਰ ਜੇਲ੍ਹ ਮਿਨਿਸਟਰ ਹੋਮ ਮਿਨਿਸਟਰ ਕਾਨੂੰਨ ਦੀ ਵਿਵਸਥਾ ਭਗਵੰਤ ਮਾਨ ਦੀ ਹੋਵੇ ਤੇ ਤੁਸੀਂ ਅੱਜ ਕਿਸੇ ਐਸਐਚਓ ਨੂੰ ਸਸਪੈਂਡ ਕਰਦੇ ਹੋ ਡਿਸਮਿਸ ਕਰਦੇ ਹੋ ਕੱਲ ਭਗਵੰਤ ਮਾਨ ਕਵੇ ਮੈਂ ਬੜੀ ਵੱਡੀ ਕਾਰਵਾਈ ਕਰਤੀ ਹੈ ਏ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਹੋਣਾ ਦ ਪਰਸਨ ਰਿਸਪਾਂਸਿਬਲ ਦ ਬੱਕ ਸਟੌਪਸ ਜ਼ਿੰਮੇਵਾਰੀ ਭਗਵੰਤ ਮਾਨ ਦੀ ਬਣਦੀ ਐ ਐਜ਼ ਹੋਮ ਮਿਨਿਸਟਰ ਕਿ ਐਡੀ ਵੱਡੀ ਇਨਕੁਆਇਰੀ ਹੋਵੇ ਉਹ ਹੋ ਰਹੀ ਹੋਵੇ ਪੁਲਿਸ ਰਿਮਾਂਡ ਚੱਲ ਰਿਹਾ ਹੋਵੇ ਤੇ ਉਹ ਇੰਟਰਵਿਊ ਦੇ ਜੇ ਕਿ ਪਹਿਲੀ ਜਿਹੜੀ ਇੰਟਰਵਿਊ ਐ ਉਹ ਖਰੜ ਸੀਆਈਏ 'ਚ ਹੋਈ ਹੁਣ ਸਾਧ ਸੰਗਤ ਜੀ ਜਿਹੜੀ ਸਭ ਤੋਂ ਧਿਆਨ ਨਾਲ ਵਾਚਣ ਵਾਲੀ ਗੱਲ ਐ ਲਾਰੈਂਸ ਬਿਸ਼ਨੋਈ ਖਰੜ ਸੀਆਈਏ ਆਇਆ ਕਦੋਂ ਉਹ ਆਇਆ ਉਦੋਂ ਜਦੋਂ ਉਹਦੀ ਉਹ ਪੁਲਿਸ ਰਿਮਾਂਡ 'ਚ ਸੀ ਆਲਾ ਅਫਸਰ ਵੱਡੇ ਅਫਸਰ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਸੋ ਜੇ ਉਹਨਾਂ ਦੀ ਨਿਗਰਾਨੀ ਹੇਠ ਜਿਸ ਇਨਵੈਸਟੀਗੇਸ਼ਨ ਨੂੰ ਪੰਜਾਬ ਦੇ ਆਲਾ ਅਫਸਰ ਨਹੀਂ ਭਗਵੰਤ ਮਾਨ ਆਪ ਮੋਨਿਟਰ ਕਰ ਰਿਹਾ ਸੀ ਉਹਨਾਂ ਇਨਵੈਸਟੀਗੇਸ਼ਨ ਸੀ ਕਿਹੜੀ ਇਨਵੈਸਟੀਗੇਸ਼ਨ ਸੀ ਮਰਡਰ ਆਫ ਸਿੱਧੂ ਮੂਸੇਵਾਲਾ ਔਰ ਦੂਜਾ ਜੋ ਸੁਲਮਾਨ ਖਾਨ ਨੂੰ ਇਹਨੇ ਥ੍ਰੈਟ ਦਿੱਤੀ ਸੀ ਕਿ ਮੈਂ ਉਹਨੂੰ ਮਾਰ ਦੇਣਾ ਇਹ ਸਾਰੇ ਮਾਮਲਿਆਂ ਨੂੰ ਜਾਂ ਗੋਲਟੀ ਬਰਾਡ ਨੂੰ ਲੈ ਕੇ ਜਾਂ ਜੋ ਪੰਜਾਬ 'ਚ ਫਰੋਤੀ ਦਾ ਕੰਮ ਚੱਲ ਰਿਹਾ ਉਸ ਨੂੰ ਲੈ ਕੇ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਇੱਕ ਅਪਸਰ ਨਹੀਂ ਅਨੇਕਾ ਅਪਸਰਾਂ ਨੇ ਉੱਥੇ ਇਨਵੈਸਟੀਗੇਸ਼ਨ ਕੀਤੀ ਔਰ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਜਾ ਕੇ ਬਰੀਫ ਕਰਦੇ ਸਨ ਹੁਣ ਤੁਸੀਂ ਮੈਨੂੰ ਇਹ ਦੱਸ ਦੋ ਏਡੀ ਹਾਈ ਲੈਵਲ ਇਨਕੁਆਇਰੀ ਹੋ ਰਹੀ ਹੋਵੇ ਇੱਕ ਕ੍ਰਿਮੀਨਲ ਦੀ ਤੇ ਉਹਦੀ ਇੰਟਰਵਿਊ ਹੋ ਜੇ ਤੇ ਅੱਜ ਇੱਥੇ ਹਾਈ ਕੋਰਟ 'ਚ ਇਹ ਗੱਲ ਸਪਸ਼ਟ ਆ ਗਈ ਔਰ ਔਰ ਜੇਐਸ ਅਫਸਰ ਨੇ ਦਿੱਤੀ ਪਹਿਲਾਂ ਤਾਂ ਉਸ ਨੂੰ ਸ਼ਾਬਾਸ਼ੀ ਕਿ ਉਸਨੇ ਆਪ ਦੀ ਕੋਈ ਸਰਕਾਰ ਦੇ ਦਬਾਅ ਦੀ ਪਰਵਾਹ ਨਹੀਂ ਕੀਤੀ ਵਰਦੀ ਦਾ ਸਤਕਾਰ ਕੀਤਾ ਕਾਨੂੰਨ ਦਾ ਸਤਕਾਰ ਕੀਤਾ ਔਰ ਠੋਕ ਬੁਜਾ ਕੇ ਦੱਸਿਆ ਕਿ ਪਹਿਲੀ ਇੰਟਰਵਿਊ ਪੰਜਾਬ 'ਚ ਹੋਈ ਹੈ ਖਰੜ ਸੀਆਈਏ 'ਚ ਹੋਈ ਹੈ ਔਰ ਦੂਜੀ ਇੰਟਰਵਿਊ राजस्थान ਚ ਹੋਈ ਹੈ ਮਗਰ ਤੁਸੀਂ ਇਹ ਵੇਖੋ ਇਹ ਸਚਾਈ ਸਾਹਮਣੂ ਲਿਆਉਣ ਲਈ ਪੰਜਾਬ ਪੁਲਿਸ ਔਰ ਭਗਵੰਤ ਮਾਨ ਇਸ ਨੂੰ ਡੇਢ 2 ਸਾਲ ਜਾਣਦੇ ਹੋਇਆ ਵੀ ਇਸ ਨੂੰ ਲੁਕਾਉਂਦੇ ਆਏ ਆ ਦੱਬਦੇ ਆਏ ਆ ਅੱਜ ਹੌਨਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਸਚਾਈ ਸਾਹਮਣੇ ਆਈ ਹੈ ਤੇ ਕੀ ਅੱਜ ਭਗਵੰਤ ਮਾਨ ਨੂੰ ਅਸਤੀਫਾ ਨਹੀਂ ਦੇ ਦੇਣਾ ਚਾਹੀਦਾ ਆਪਨ ਹਰਿਆਣਾ ਹਾਈ ਕੋਰਟ ਜਿੱਥੇ ਇੱਕ ਰਿਟ ਪਈ ਸੀ ਕੀ ਜਿਹੜੀ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ ਉਹ ਪੰਜਾਬ ਦੀ ਜੇਲ੍ਹ ਚ ਹੋਈ ਸੀ ਇਹ ਗੱਲ ਕੋਈ ਸਾਲ ਡੇਢ ਸਾਲ ਪੁਰਾਣੀ ਗੱਲ ਹੈ ਔਰ ਜੇਸ ਚੀਜ਼ ਨੂੰ ਪੰਜਾਬ ਦੀ ਸਰਕਾਰ ਨੇ ਔਰ ਚੀਫ ਮਿਨਿਸਟਰ ਸਾਹਿਬ ਨੇ ਆਪ ਇਸ ਨੂੰ ਡਿਨਾਈ ਕੀਤਾ ਸੀ ਮੈਂ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਜਿਸ ਵੀਡੀਓ ਚ ਸ੍ਰੀ ਅੰਮ੍ਰਿਤਸਰ ਸਾਹਿਬ ਭਗਵੰਤ ਮਾਨ ਇਹ ਕਹਿ ਰਿਹਾ ਹੈ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ ਹੈ ਜਿੱਥੇ ਮੈਂ ਪਹਿਲਾਂ ਉਹ ਇੰਟਰਵਿਊ ਵਿਖਾ ਦਿੱਤਾ ਹੈ ਸਰ ਸਪਸ਼ਟ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਹੈ ਸਾਡੇ ਜਿਹੜੇ ਡੀਜੀਪੀ ਸਾਹਿਬ ਵੱਲੋਂ ਵੀ ਸਪਾਕਸਪਰਸਨ ਦੇ ਲਈ ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ ਸਪਸ਼ਟ ਤੌਰ ਤੇ ਭਗਵੰਤ ਮਾਨ ਨਹੀਂ ਉਹਨਾਂ ਦੇ ਸਪੋਕਸਪਰਸਨਸ ਨੇ ਆ ਬਿਆਨ ਪੰਜਾਬ ਦੀ ਜੇਲ੍ਹ 'ਚ ਕੋਈ ਇੰਟਰਵਿਊ ਨਹੀਂ ਹੋਇਆ ਜਿਹੜਾ ਰੀਸੈਂਟਲੀ ਹੋਇਆ ਹੈ ਇਹ ਇੰਟਰਵਿਊ ਜਿਹੜੀ ਗੱਲ ਕਰ ਰਿਹਾ ਜਦੋਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਮਾਲਵਿੰਦਰ ਕਾਂਗੇ ਦਾ ਜੋ ਉਸ ਵੇਲੇ ਦੇ ਸਪੋਕਸਪਰਸਨ ਸੀ ਸਪਸ਼ਟੀਕਰਨ ਦੇ ਰਿਹਾ ਔਰ ਜਾ ਕੇ ਇਸ ਗੱਲ ਨੂੰ ਟੀਵੀ 'ੱਕੇ ਰੱਖਿਆ ਕਿ ਇਹ ਇੰਟਰਵਿਊ ਪੰਜਾਬ ਦੀ ਜੇਲਾਂ 'ਚ ਨਹੀਂ ਹੈ ਔਰ ਤੁਹਾਨੂੰ ਯਾਦ ਹੋਣਾ ਉਸ ਵੇਲੇ ਵੀ ਇਸ ਈਸ਼ੂ ਨੂੰ ਦਾਸ ਨੇ ਰੇਜ਼ ਕੀਤਾ ਸੀ ਔਰ ਜਦ ਅਸੀਂ ਇਸ ਈਸ਼ੂ ਨੂੰ ਰੇਜ਼ ਕੀਤਾ ਮੈਂ ਇਹ ਸਪਸ਼ਟ ਕਿਹਾ ਸੀ ਕਿ ਇਹ ਜੇਲ੍ਹਾਂ ਇਹ ਇੰਟਰਵਿਊ ਪੰਜਾਬ ਦੀ ਜੇਲ੍ਹਾਂ ਚ ਹੋਈਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਇੰਟਰਵਿਊਆਂ ਹੋਈਆਂ ਨੇ ਔਰ ਇਸ ਗੱਲ ਨੂੰ ਮੈਂ ਕਿਉਂ ਕਿਹਾ ਸੀਗਾ ਮੇਰੇ ਕੋਲ ਆਪ ਵੀ ਕੋਈ ਪੁਖਤਾ ਇਸ ਗੱਲ ਦੀ ਜਾਣਕਾਰੀ ਸੀ ਔਰ ਅਗਰ ਇਸ ਗੱਲ ਨੂੰ ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਡਿਨਾਈ ਕਰਨਾ ਸੀ ਇਹ ਗੱਲ ਸਾਬਤ ਹੋਣ ਲਈ ਹਾਈ ਕੋਰਟ ਦਾ ਰਸਤਾ ਸੀ ਔਰ ਅੱਜ ਆਨਰੇਬਲ ਹਾਈ ਕੋਰਟ ਨੇ ਜਦ ਇੱਕ ਸਿਟ ਬਣਾਈ ਉਹ ਸਿਟ ਚ ਜਿਹੜੇ ਅਫਸਰ ਲਾਏ ਬੜੇ ਹੀ ਇਮਾਨਦਾਰ ਅਫਸਰ ਪ੍ਰਭੋਤ ਕੁਮਾਰ ਜੀ ਜੋ ਡੀਜੀਪੀ ਨੇ ਉਹਨਾਂ ਤੇ ਦਬਾਅ ਬਣਾਇਆ ਗਿਆ ਕਿ ਕਿਵੇਂ ਨਾ ਕਿਵੇਂ ਭਗਵੰਤ ਮਾਨ ਨੂੰ ਬਚਾਇਆ ਜਾਵੇ ਮੈਂ ਭਗਵੰਤ ਮਾਨ ਦਾ ਜ਼ਿਕਰ ਕਿਉਂ ਕਰਦਾ ਕਿਉਂਕਿ ਵੇਖੋ ਅੱਜ ਕੀ ਆਇਆ ਹੈ ਨਿਕਲ ਕੇ ਹਾਈ ਕੋਰਟ ਤੇ ਆਨਰੇਬਲ ਹਾਈ ਕੋਰਟ ਚ ਕੀ ਪਹਿਲੀ ਜਿਹੜੀ ਇੰਟਰਵਿਊ ਹੈ ਉਹ ਖਰੜ ਸੀਆਈਏ ਚ ਹੋਈ ਹੁਣ ਸਾਧ ਸੰਗਤ ਜੀ ਜਿਹੜੀ ਸਭ ਤੋਂ ਧਿਆਨ ਨਾਲ ਵਾਚਣ ਵਾਲੀ ਗੱਲ ਹੈ ਲਾਰੈਂਸ ਬਿਸ਼ਨੋਈ ਖਰੜ ਸੀਆਈਏ ਆਇਆ ਕਦੋਂ ਉਹ ਆਇਆ ਉਹ ਤੋਂ ਜਦੋਂ ਉਹਦੀ ਉਹ ਪੁਲਿਸ ਰਿਮਾਂਡ 'ਚ ਸੀ ਆਲਾ ਅਫਸਰ ਵੱਡੇ ਅਫਸਰ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਸੋ ਜੇ ਉਹਨਾਂ ਦੀ ਨਿਗਰਾਨੀ ਹੇਠ ਜਿਸ ਇਨਵੈਸਟੀਗੇਸ਼ਨ ਨੂੰ ਪੰਜਾਬ ਦੇ ਆਲਾ ਅਫਸਰ ਨਹੀਂ ਭਗਵੰਤ ਮਾਨ ਆਪ ਮੋਨੀਟਰ ਕਰ ਰਿਆ ਸੀ ਉਹਰ ਇਨਵੈਸਟੀਗੇਸ਼ਨ ਸੀ ਕਿਹੜੀ ਇਨਵੈਸਟੀਗੇਸ਼ਨ ਸੀ ਮਰਡਰ ਆਫ ਸਿੱਧੂ ਮੂਸੇਵਾਲਾ ਔਰ ਦੂਜਾ ਜੋ ਸਲਮਾਨ ਖਾਨ ਨੂੰ ਇਨੇ ਥ੍ਰੈਟ ਦਿੱਤੀ ਸੀ ਕਿ ਮੈਂ ਉਹਨੂੰ ਮਾਰ ਦੇਣਾ ਇਹ ਸਾਰੇ ਮਾਮਲੇ ਆਲੂ ਜਾਂ ਗੋਲਡੀ ਬਰਾੜ ਨੂੰ ਲੈ ਕੇ ਜਾਂ ਜੋ ਪੰਜਾਬ 'ਚ ਫਰੋਤੀ ਦਾ ਕੰਮ ਚੱਲ ਰਿਹਾ ਉਸ ਨੂੰ ਲੈ ਕੇ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਇੱਕ ਅਪਸਰ ਨਹੀਂ ਅਨੇਕਾ ਅਪਸਰਾਂ ਨੇ ਉੱਥੇ ਇਨਵੈਸਟੀਗੇਸ਼ਨ ਕੀਤੀ ਔਰ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਜਾ ਕੇ ਬਰੀਫ ਕਰਦੇ ਸਨ ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਏਡੀ ਹਾਈ ਲੈਵਲ ਇਨਕੁਆਇਰੀ ਹੋ ਰਹੀ ਹੋਵੇ ਇੱਕ ਕ੍ਰਿਮੀਨਲ ਦੀ ਜਿਉਂ ਦੀ ਇੰਟਰਵਿਊ ਹੋ ਜੇ ਤੇ ਅੱਜ ਇਥੇ ਹਾਈ ਕੋਰਟ 'ਚ ਇਹ ਗੱਲ ਸਪਸ਼ਟ ਆ ਗਈ ਔਰ ਔਰ ਜੇ ਐਸ ਅਫਸਰ ਨੇ ਦਿੱਤੀ ਪਹਿਲਾਂ ਤਾਂ ਉਸ ਨੂੰ ਸ਼ਾਬਾਸ਼ੀ ਕਿ ਉਸ ਨੇ ਆਪ ਦੀ ਕੋਈ ਸਰਕਾਰ ਦੇ ਦਬਾਅ ਦੀ ਪਰਵਾਹ ਨਹੀਂ ਕੀਤੀ ਵਰਦੀ ਦਾ ਸਤਿਕਾਰ ਕੀਤਾ ਕਾਨੂੰਨ ਦਾ ਸਤਿਕਾਰ ਕੀਤਾ ਔਰ ਠੋਕ ਬਜਾ ਕੇ ਦੱਸਿਆ ਕਿ ਪਹਿਲੀ ਇੰਟਰਵਿਊ ਪੰਜਾਬ 'ਚ ਹੋਈ ਹੈ ਖਰੜ ਸੀਆਈਏ 'ਚ ਹੋਈ ਹੈ ਔਰ ਦੂਜੀ ਇੰਟਰਵਿਊ ਰਾਜਸਥਾਨ 'ਚ ਹੋਈ ਹੈ ਮਗਰ ਤੁਸੀਂ ਇਹ ਵੇਖੋ ਇਹ ਸਚਾਈ ਸਾਹਮਣੂ ਲਿਆਉਣ ਲਈ ਪੰਜਾਬ ਪੁਲਿਸ اور ਭਗਵੰਤ ਮਾਨ ਇਸ ਨੂੰ ਡੇਢ 2 ਸਾਲ ਜਾਣਦੇ ਹੋયા ਵੀ ਇਸ ਨੂੰ ਲੁਕਾਉਂਦੇ ਆਏ ਆ ਦੱਬਦੇ ਆਏ ਆ ਅੱਜ ਹੰਡਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਸਚਾਈ ਸਾਹਮਣੇ ਆਈ ਹੈ ਤੇ ਕੀ ਅੱਜ ਭਗਵੰਤ ਮਾਨ ਨੂੰ ਅਸਤੀਫਾ ਨਹੀਂ ਦੇ ਦੇਣਾ ਚਾਹੀਦਾ ਕਿਉਂਕਿ ਹੁਣ ਇੱਕ ਵਾਕਿਆ ਨਹੀਂ ਇਹ ਦੂਜਾ ਵਾਕਿਆ ਹੋਇਆ ਜਦੋਂ ਸਿੱਧੂ ਮੂਸੇਵਾਲੇ ਨੂੰ ਪਲਾਨਿੰਗ ਕੀਤੀ ਗਈ ਆ ਮਾਰਨ ਦੀ ਉਹ ਸਾਰੀ ਪਲਾਨਿੰਗ ਦਿੱਲੀ ਦੀ ਜੇਲਾਂ ਚ ਹੋਈਆਂ ਜਿਹੜੀਆਂ ਦਿੱਲੀ ਦੀਆਂ ਜੇਲਾ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਦਿੱਲੀ ਦੀ ਸਰਕਾਰ ਹੇਠ ਚੱਲਦੀਆਂ ਨੇ ਉਸ ਤੋਂ ਬਾਅਦ ਉਸ ਪਲੈਨਿੰਗ ਤੋਂ ਬਾਅਦ ਉਹਦਾ ਸਿਕਿਉਰਿਟੀ ਵਿਡਰੋਅ ਹੋਈ ਸਾਰਿਆਂ ਨੇ ਜ਼ਿੰਮੇਵਾਰੀ ਠਰਾਇਆ ਕਿ ਭਗਵੰਤ ਮਾਨ ਜ਼ਿੰਮੇਵਾਰ ਹੈ ਹੂਮ ਮਿਨਿਸਟਰ ਹੈ ਇਹ ਉਸ ਵੇਲੇ ਵੀ ਆਪ ਦੀ ਜ਼ਿੰਮੇਵਾਰੀ ਤੋਂ ਭੱਜਿਆ ਜਦੋਂ ਅੱਜ ਇਹ ਦੂਜਾ ਪਰਦਾ ਫਾਸ਼ ਹੋ ਗਿਆ ਕਿ ਐਡੇ ਹਥਿਆਰਾਂ ਦੀ ਖੇਪ ਪੰਜਾਬ 'ਚ ਆਈ ਔਰ ਕਿਵੇਂ ਜੇਸ ਬੰਦੇ ਨੇ ਇਹ ਮਰਡਰ ਕਰਾਇਆ ਜਿਹੜਾ ਹੁਣ ਸਲਮਾਨ ਖਾਨ ਨੂੰ ਮਾਰਨਾ ਚਾਹੁੰਦਾ ਜਿਹੜਾ ਕਈਆਂ ਦੀ ਫਰੋਤੀਆਂ ਲਈ ਜ਼ਿੰਮੇਵਾਰ ਹੈ ਅੱਜ ਉਸ ਬੰਦੇ ਦਾ ਇੰਟਰਵਿਊ ਭਗਵੰਤ ਮਾਨ ਹੋਮ ਮਿਨਿਸਟਰ ਦੀ ਨਿਗਰਾਨੀ ਹੇਠ ਖਰੜਖਾਨੇ 'ਚ ਹੋ ਰਿਹਾ ਹੈ ਔਰ ਜਿਹੜੇ ਇਨਕੁਆਇਰੀ ਅਫਸਰ ਨੇ ਜਿਨ੍ਹਾਂ ਦੀ ਇਨਕੁਆਇਰੀ ਸੈੱਟ ਬਣਾਈ ਆਨਰੇਬਲ ਹਾਈ ਕੋਰਟ ਨੇ ਬਣਾਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਇਹ ਰਿਪੋਰਟ ਪੇਸ਼ ਨਾ ਕਰਿਓ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਦਾ ਕੁਰਸੀ ਤੇ ਬਣੇ ਰਹਿਣਾ ਜਾਂ ਲਾਅ ਔਰਡਰ ਤੇ ਜੋ ਪੰਜਾਬ ਦੇ ਹਾਲਾਤ ਜੋ ਬਣੇ ਆ ਉਹਦੇ ਬਾਰੇ ਕਿਸੇ ਤਰੀਕੇ ਦੀ ਵੀ ਟਿੱਪਣੀ ਕਰਨਾ ਜਾਂ ਕੀ ਇਹ ਬੰਦਾ ਕਾਬਿਲ ਹੈ ਕਿ ਪੰਜਾਬ ਦੇ ਲਾਅ ਔਰਡਰ ਨੂੰ ਇਹ ਕਾਬੂ ਰੱਖ ਸਕਦਾ ਇਸ ਬੰਦੇ ਨੂੰ ਸਿਵਾਏ ਪੈਗ ਲਾਉਣ ਤੋਂ ਸ਼ਰਾਬ ਪੀਣ ਤੋਂ ਟਿੱਚਰਾ ਕਰਨ ਤੋਂ ਜ਼ੀਰੋ ਕੋਰ ਕੋਈ ਕੰਮ ਰਹਿ ਗਿਆ ਹੋਰ ਕੋਈ ਕੰਮ ਨਹੀਂ ਰਹਿ ਗਿਆ ਮਿਸ ਗਵਰਨੈਂਸ ਪੰਜਾਬ ਕਰਜਈ ਲਾਅ ਐਂਡ ਆਰਡਰ ਦਾ ਬੁਰਾ ਹਾਲ ਲੋਕ ਫਰਉਤੀਆਂ ਦੇ ਰਿਆ ਹਰ ਨਾਮੀ ਗੈਂਗਸਟਰ ਚਾਹੇ ਉਹ ਲੰਡਾ ਹੈ ਚਾਹੇ ਲਾਰੈਂਸ ਬਿਸ਼ਨੂਗਿਆ ਚਾਹੇ ਗੋਲਡੀ ਬਰਾੜ ਹੈ ਜਿਹਦੇ ਬਾਰੇ ਇਹਨੇ ਕਹਿਤਾ ਸੀ ਅਸੀਂ ਫੜ ਲਿਆ ਕਿ ਭਾਈ ਥੋੜੇ ਤੋਂ ਤਾਂ ਪੰਜਾਬ 'ਚ ਇੰਟਰਵਿਊ ਨਹੀਂ ਰੋਕਰੀ ਅਮਰੀਕਾ ਤੂੰ ਕਿੱਥੋਂ ਫੜ ਲੈਣਾ ਹੈ ਜਾ ਕੇ ਇਸ ਲਈ ਇਹ ਜਾਂ ਮੁੱਖ ਮੰਤਰੀ ਜਿਹੜਾ ਹਰ ਲਾਅ ਐਂਡ ਆਰਡਰ ਪੱਖ ਤੋਂ ਪੰਜਾਬ ਦੇ ਗਵਰਨੈਂਸ ਪੱਖ ਤੋਂ ਫੇਲ ਹੋ ਗਿਆ ਅੱਜ ਆਨਰੇਬਲ ਹਾਈ ਕੋਰਟ 'ਚ ਜਿਸ ਗੱਲ ਨੂੰ ਭਗਵੰਤ ਮਾਨ ਨੇ ਜਾਣਦਿਆਂ ਹੋਇਆਂ ਦਬਾਉਣ ਦੀ ਕੋਸ਼ਿਸ਼ ਕੀਤੀ ਇਹ ਸਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਇਹ ਗੱਲ ਕਹਿ ਕੇ ਨਹੀਂ ਪੰਜਾਬ ਦੇ ਜੇਲ੍ਹ ਤਾਂ ਬੜੇ ਸਿਕਿਉਰ ਨੇ ਉੱਥੇ ਤਾਂ ਜੈਮਰ ਲੱਗੇ ਨੇ ਉੱਥੇ ਤਾਂ ਇੰਟਰਵਿਊ ਹੋ ਹੀ ਨਹੀਂ ਸਕਦੇ ਇਸ ਤੋਂ ਪਹਿਲਾਂ ਵੀ ਇੱਕ ਖਬਰ ਲੱਗੀ ਕਿ ਕਿਵੇਂ 43000 ਕਾਲ ਪੰਜਾਬ ਦੀਆਂ ਜੇਲਾਂ ਚੋਂ ਗੈਂਗਸਟਰਾਂ ਨੇ ਕੀਤੀਆਂ ਨੇ ਉਸ ਗੱਲ ਦੀ ਇੱਕ ਅਢੀਨ ਕਵਾਇਰੀ ਚੱਲ ਰਹੀ ਹੈ ਔਰ ਜੇਲ੍ਹ ਮਿਨਿਸਟਰ ਹੋਮ ਮਿਨਿਸਟਰ ਕਾਨੂੰਨ ਦੀ ਵਿਵਸਥਾ ਭਗਵੰਤ ਮਾਨ ਦੀ ਹੋਵੇ ਤੇ ਤੁਸੀਂ ਅੱਜ ਕਿਸੇ ਐਸਐਚਓ ਨੂੰ ਸਸਪੈਂਡ ਕਰਦੇ ਹੋ ਡਿਸਮਿਸ ਕਰਦੇ ਹੋ ਕੱਲ ਭਗਵੰਤ ਮਾਨ ਕਵੇ ਮੈਂ ਬੜੀ ਵੱਡੀ ਕਾਰਵਾਈ ਕਰਤੀ ਐ ਇਹ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਹੋਣਾ ਧ ਪਰਸਨ ਰਿਸਪੋਨਸਿਬਲ ਦ ਬੱਕ ਸਟੌਪਸ ਜ਼ਿੰਮੇਵਾਰੀ ਭਗਵੰਤ ਮਾਨ ਦੀ ਬਣਦੀ ਐ ਐਸ ਹੋਮ ਮਿਨਿਸਟਰ ਕਿ ਐਡੀ ਵੱਡੀ ਇਨਕੁਆਇਰੀ ਹੋਵੇ ਉਹ ਹੋ ਰਹੀ ਹੋਵੇ ਪੁਲਿਸ ਰਿਮਾਂਡ ਚੱਲ ਰਿਹਾ ਹੋਵੇ ਤੇ ਉਹ ਇੰਟਰਵਿਊ ਦੇ ਜੇ ਇਜ਼ੀਅਰ ਫਿਲਮ ਸਟਾਰ ਕੀ ਉਹ ਪੰਜਾਬ ਦਾ ਜਿਵੇਂ ਅਸੀਂ ਹਮੇਸ਼ਾ ਕਹਿੰਦੇ ਸਨ ਜਿੰਨੀ ਸਿਕਿਉਰਿਟੀ ਉਹ ਬੜੀ ਚਰਚਾ ਹੋਈ ਉਸ ਵੇਲੇ ਵੀ ਕਿ 100-100 ਗੱਡੀ ਦਾ ਕਾਫਲਾ ਜਿਹਨੂੰ ਲੈ ਕੇ ਆ ਰਿਹਾ ਹੈ ਹਜ਼ਾਰ ਪੁਲਸ ਵਾਲਾ ਜਿਹਨੂੰ ਪ੍ਰੋਟੈਕਸ਼ਨ ਤੇ ਲਾਇਆ ਇੰਨਾ ਖਰਚਾ ਕੀਤਾ ਜਾ ਰਿਹਾ ਤੂੰ ਤੁਸੀਂ ਇੱਕ ਇੰਟਰਵਿਊ ਨਹੀਂ ਰੋਕ ਸਕੇ ਤੇ ਕੀ ਇਹ ਸਰਕਾਰ ਦੀ ਪ੍ਰੋਟੈਕਸ਼ਨ ਹੀਟ ਨਹੀਂ ਚੱਲ ਰਿਆ ਸੀ ਸਾਰਾ ਕੰਮ ਇਸ ਲਈ ਮੇਰਾ ਇਹ ਮੰਨਣਾ ਹੈ ਕਿ ਇਹ ਲਾਰੈਂਸ ਬਿਸ਼ਨੋਈ ਕਿਤੇ ਆਮ ਆਦਮੀ ਪਾਰਟੀ ਦਾ ਵੱਡਾ ਕਾਰਕੁਨ ਤਾਂ ਨਹੀਂ ਜਿਹੜਾ ਇਹਨੂੰ ਸਭ ਮਾਫ ਔਰ ਕੋਈ ਹੁੰਦਾ ਤੇ ਹੁਣ ਤੱਕ ਪਤਾ ਨਹੀਂ ਕੀ ਕੁਝ ਹੋ ਜਾਣਾ ਸੀ ਮਗਰ ਸ਼ਾਇਦ ਇਨਾ ਤਾਂ ਚਿਹਤਿਆ ਪਿਆਰਾ ਹੈ ਪਹਿਲਾਂ ਇਹਨਾਂ ਨੂੰ ਸਾਰੀਆਂ ਵੀਵੀਆਈਪੀ ਸਪੈਸ਼ਲਿਟੀਆਂ ਦਿੱਲੀ ਦੀ ਜੇਲਾ ਚ ਮਿਲੀਆਂ ਕਿ ਉਹਨੇ ਸਿੱਧੂ ਮੂਸੇਵਾਲੇ ਦਾ ਆ ਕੇ ਕਤਲ ਕਰਾਤਾ ਔਰ ਮੁੜ ਕੇ ਜੋ ਪੰਜਾਬ ਦੀ ਜੇਲਾ ਚ ਕੰਮ ਚੱਲ ਰਿਹਾ ਸੀਗਾ ਉਹ ਤੁਹਾਡੇ ਸਾਹਮਣੇ ਆ ਔਰ ਇਹ ਸਾਰਾ ਚਿਹਰਾ ਜੋ ਬੇਨਕਾਬ ਹੋਇਆ ਹੈ ਕਿਥੇ ਛੋਟੇ ਮੋਟੇ ਅਫਸਰਾਂ ਤੇ ਕਾਰਵਾਈ ਕਰਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਨਾ ਕਰਿਓ ਭਗਵੰਤ ਮਾਨ ਇਹ ਤੂੰ ਜ਼ਿੰਮੇਵਾਰ ਇਹ ਤੇਰਾ ਫੇਲੀਅਰ ਹੈ ਅਰਾਜ ਪੰਜਾਬ ਦੇ ਜੇ ਲਾਉਣ ਆਰਡਰ ਦੇ ਜੋ ਹਾਲਾਤ ਨੇ ਦਿਨ ਦਿਹਾੜੇ ਕਤਲ ਕਤਲੋ ਗੈਰਤ ਕਦੇ ਕਿਸੇ ਨੂੰ ਗੋਲੀ ਕਦੇ ਕਿਸੇ ਨੂੰ ਫਰੋਤੀ ਇਹਦੇ ਲਈ ਜ਼ਿੰਮੇਵਾਰ ਤੁਸੀਂ ਹੋ ਇਫ ਯੂ ਆ ਹੈਵ ਇਫ ਯੂ ਆ ਅ ਮੈਨ ਇਨਫ ਤੁਸੀਂ ਜੇ ਆਪ ਜੇ ਕਰੇਜ ਹੈ ਹੌਨ ਅਪ ਟੂ ਯੋਰ ਰਿਸਪੌਂਸਿਬਿਲਟੀਜ਼ ਐਂਡ ਯੋਰ ਫੇਲਿਅਰ ਕਲਾ